ਦੇ ਵਲੋਗ ਦੀ ਸ਼ੁਰੂਆਤ ਕੀਤੀ ਹੈ ਜੀ ਅਸੀਂ ਬਾਂਹ ਠੁਕਣ ਤੋਂ।
ਆ ਪੰਜਾਬੀ ਆ ਗਏ।
ਉਹ ਮਿੱਤਰੋ, ਅੱਜ ਸ਼ੁਰੂਆਤ ਹੀ ਆਪਾਂ ਆਈਸਕ੍ਰੀਮ ਤੋਂ ਕੀਤੀ ਆ।
ਇਹ ਆਈਸਕ੍ਰੀਮ
ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੋਰ ਭਾਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ, ਠੀਕ ਠਾਕ?
ਬਾਅਦ ਚੜ੍ਹਦੀ ਕਲਾ ਜੀ। ਇੱਥੋਂ ਆਪਾਂ ਪੀਂਦੇ ਹਾਂ ਹਰ ਇੱਕ ਟਾਈਮ ਕੌਫੀ, ਬਹੁਤ ਘੈਂਟ ਕੌਫੀ ਬਣਾਉਂਦੇ ਆ ਭਾਜੀ ਇਹ।
ਕਾਫੀ ਬਣਾਉਂਦਾ ਜੀ ਬੰਦਾ, ਬਹੁਤ ਵਧੀਆ ਕਾਫੀ।
ਤੇ ਆਪਾਂ ਹਰੇਕ ਟਾਈਮ ਆ ਮਾੜਾ ਜਿਹਾ ਸਾਫ਼ ਕਰ ਲਿਆ ਕਿ ਉੱਦਾਂ ਹੀ ਆ?
ਨਹੀਂ, ਉਹਦੇ ਡਿਜ਼ਾਈਨ
ਅੱਛਾ, ਤੇ ਅਸੀਂ ਜੀ ਮੋਸਟਲੀ ਇੱਥੋਂ ਕੌਫੀ ਪੀਂਦੇ ਆ। ਇੱਥੇ ਦੀ ਕੌਫੀ ਦਾ ਟੇਸਟ ਨੀਰਾ ਆਪਾਂ ਜਿੱਦਾਂ ਘਰੇ ਬਣਾਉਂਦੇ ਆ ਉੱਦਾਂ ਦਾ ਟੇਸਟ ਆ। ਇਹ ਬਹੁਤ ਬੀਜੀ ਹੁੰਦਾ ਆ ਜੀ ਅੱਜ, ਪਰ ਇਹ ਬੀਜੀ ਨਹੀਂ।
Best cafe.
Best cafe ਆ, ਬੈਡਫੋਰਡ ਕੈਫੇ। ਲਓ ਜੀ, ਅੱਜ ਸਾਡੇ ਅਫਗਾਨੀ ਭਰਾ ਦੀ ਥੋੜੀ ਜਿਹੀ ਬਾਂਹ ਗਈ ਮਚਕੋੜੀ।
Oh, this phone. Your phone is there.
ਤੋ ਦੋਸਤੋ, ਕੀ ਹਾਲ ਚਾਲ ਜੀ? ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਵਲੋਗ ਦੀ ਸ਼ੁਰੂਆਤ ਕੀਤੀ ਹੈ ਜੀ ਅਸੀਂ ਬਾਂਹ ਠੁਕਣ ਤੋਂ।
Oh. Yeah.
ਭਾਜੀ ਦੀ ਬਾਂਹ ਠੁੱਕ ਗਈ ਆ, ਹੁਣ ਆਪਾਂ ਸਹੀ ਕਰਨੀ ਆ। ਇਹ ਹਿਲਤੀ ਨਹੀਂ ਹੈ ਨਾ? ਨਹੀਂ ਹਿਲਤੀ।
Sorry. <laughs> I already.
ਭਾਜੀ ਦੀ ਨਾ ਬਾਂਹ ਨਹੀਂ ਹਿੱਲਣ ਦੀ, ਮਾੜਾ ਜਿਹਾ ਮੰਤਰ ਜਿਹਾ ਕਰਿਓ ਏਦਾਂ। ਨਹੀਂ ਹਿੱਲਣ ਦੀ ਨਾ? ਉਹ ਉਠਾਣਾ।
ਚੱਲ ਚੈੱਕ ਕਰ। ਹਿਲਣੇ ਲੱਗ ਗਈ।
ਹਿੱਲਣ ਲੱਗੀ। ਚਲੋ ਜੀ, ਲਓ ਜੀ ਮਿੱਤਰੋ, ਅੱਜ ਲੱਗੀਆਂ ਰੌਣਕਾਂ ਭਾਜੀ।
ਡੋਲਾ ਹੱਥ ਨਹੀਂ ਆਉਂਦਾ ਮਾਰਿਆ।
ਐਡਾ ਡੋਲਾ ਆ ਭਾਜੀ ਦਾ। ਭਾਜੀ, ਮਾੜਾ ਜਿਹਾ ਰਾਜ ਦੱਸੋ, ਇਹਦੇ ਪਿੱਛੇ, ਡੋਲੇ ਦੇ ਪਿੱਛੇ ਰਾਜ ਕੀ ਛਿਪਿਆ?
ਭਾਜੀ, ਇਹ ਡੋਲਾ ਵਧਾਉਣਾ ਨਾ ਫਿਰ ਮੁੱਛਾਂ ਰੱਖਣੀਆਂ ਪੈਂਦੀਆਂ।
ਅੱਛਾ, ਆਹ ਰਾਜ ਆ।
ਇਹ ਰਾਜ ਹੀ ਆ ਭਾਜੀ, ਇਹ ਵਿਚਲੀ ਗੱਲ ਕਿਸੇ ਨੂੰ ਨਹੀਂ ਪਤਾ।
ਹਾਂ,
ਤੇ ਉਹ ਆਪਣਾ ਮਿਸਟਰ ਪਠਾਨ, ਸਾਡੇ ਪਠਾਨ ਭਾਜੀ ਬੈਠੇ ਹੋਏ ਨੇ ਪਿੱਛੇ, ਖਾਨ ਸਾਹਿਬ, ਜਿੱਦਾਂ ਸ਼ਾਹਰੁਖ ਖਾਨ, ਸਲਮਾਨ ਖਾਨ, ਉਹ ਸਾਰੇ ਇਹਨਾਂ ਦੇ ਰਿਸ਼ਤੇਦਾਰ ਆ। ਜਿਹਦਾ ਖਾਨਾ ਚੋਂ ਖਾਨ, ਸੁਹੇਲ ਖਾਨ।
ਸੁਹੇਲ ਖਾਨ ਜੀ ਬਹੁਤ ਵਧੀਆ ਬੰਦਾ ਆ ਜੀ।
ਤੇ
ਤੇ ਆਪਾਂ ਜਿਹੜੇ ਕਹਿੰਦੇ ਨਾ ਕਿ ਅੱਛੇ ਬੰਦੇ ਨੇ, ਭਾਜੀ ਬਹੁਤ ਵਧੀਆ, ਸਾਡਾ ਬਹੁਤ ਸਾਥ ਦਿੰਦੇ ਆ। ਮੁਸੀਬਤ 'ਚ ਪਿੱਠ ਨਾਲ ਪਿੱਠ ਲਾ ਕੇ ਖੜਦੇ, ਕਿ ਮੋਢੇ ਨਾਲ ਮੋਢਾ ਹੁੰਦਾ, ਮੋਢੇ ਨਾਲ ਮੋਢਾ ਲਾ ਕੇ ਖੜਦੇ ਜੀ।
ਮੋਢੇ ਨਾਲ ਮੋਢਾ,
ਇਹੋ ਜਿਹੀਆਂ ਸਿਆਣੀਆਂ ਗੱਲਾਂ ਭਾਈ ਨੂੰ ਤਾਂ ਰੱਖਿਆ ਆਪਾਂ ਕਿ ਇਹੋ ਜਿਹੀਆਂ ਸਿਆਣੀਆਂ ਗੱਲਾਂ ਭਾਜੀ ਦਾ।
ਸਿਆਣੇ ਗੱਲਾਂ ਲਈ ਫੋਲੋ ਕਰੋ ਜੀ ਸਿੰਘ ਐਂਡ ਸੀਨ ਵਲੌਗਿੰਗ।
ਨਾਲ ਇੱਕ ਹੋਰ ਵਲੋਗ ਆ ਜੀ ਤੁਹਾਡਾ ਕੀ?
ਨਹੀਂ, ਕੋਈ ਵਲੌਗ ਨਹੀਂ, ਕੋਈ ਵਲੌਗ ਨਹੀਂ।
ਤਰੁਣ 98 911 ਮਯੈਲ।
ਨਾਮ ਹੀ ਗਲਤ ਦੱਸਤਾ ਇਹ ਤਾਂ ਲੋਕਾਂ ਨੇ ਪਤਾ। ਇਹ ਵਲੌਗ ਨੂੰ ਜੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ
ਆਪਾਂ ਜੀ ਵੇਟ ਕਰ ਰਹੇ ਹਾਂ ਬਸ 12 ਵਜੇ ਦੀ।
ਤੁਹਾਡੇ ਲਈ ਬਹੁਤ ਜ਼ਿਆਦਾ ਮਿਹਨਤ ਕਰਦਾ ਮੁੰਡਾ ਇਹ।
ਤੇ
ਡਾਲਰ ਠੀਕ ਹੈ ਯਾਰ, ਉਹਦਾ ਪੈਂਦਾ ਹੈ ਬਾਈ, ਫਰਕ ਪੈਣ ਡੇ।
ਇਹ ਚੈੱਕ ਆ, ਦੇਖਿਆ, ਗਲਤ ਲਾ ਕੇ ਤੇ ਮਾਮਾ ਖਰਾਬ ਕਰਾ ਲਿਆ ਨਾ। ਆਹ ਦੇਖ ਲਓ ਦੋਸਤੋ, ਭਾਈ ਇਕੱਲੇ ਇਕੱਲਾ ਲਾਉਂਦਾ ਸੀਗਾ ਤੇ ਖਰਾਬ ਕਰਾ ਲਿਆ ਜੀ। ਉਹ ਹੱਡੀ ਮਾਮਾ ਗਾਇਬ ਹੋ ਗਈ ਉੱਥੋਂ।
ਅੱਜ ਕੱਲ ਭਾਜੀ ਨਾ ਸਵੇਰੇ ਉੱਠ ਕੇ ਛਪਾਟੇ ਮਾਰਦੇ, ਅੰਕਿਤ ਬਿਆਨਪੁਰੀਆ ਬਣਦਾ ਪਿਆ ਭਾਜੀ।
Welcome back to my hard 75 hard challenge, boys.
ਨਹੀਂ ਭਾਜੀ, 75 ਕਿੱਦਾਂ 1.5 ਮਹੀਨੇ ਦਾ ਹੁੰਦਾ?
ਨਹੀਂ ਭਾਈ, 75 ਲਾ ਲਾ।
30 30 60।
ਨਹੀਂ ਮਾਮਾ।
2 ਮਹੀਨੇ।
2, 2.25 ਮਹੀਨੇ ਦਾ, 2.5 ਮਹੀਨੇ ਦਾ, ਸੌਰੀ।
2.5 ਮਹੀਨੇ ਦਾ।
2.5 ਮਹੀਨੇ ਕੁਛ ਬਾਹਰਲਾ ਨਹੀਂ ਖਾਣਾ, ਦੋ ਟਾਈਮ ਐਕਸਰਸਾਈਜ਼ ਕਰਨੀ ਆ ਤੇ ਫਾਸਟ ਫੂਡ ਨਹੀਂ ਖਾਣਾ। ਸਵੇਰੇ ਇੱਕ ਵਧੀਆ ਕਿਤਾਬ ਪੜ੍ਹਨੀ ਆ ਉੱਠ ਕੇ ਤੇ ਤੁਸੀਂ ਦੋ ਟਾਈਮ ਵਰਕਆਊਟ ਕਰਨਾ। ਇੱਕ ਵਰਕਆਊਟ ਇਨ ਹੋਣਾ ਚਾਹੀਦਾ ਘਰ ਦੇ, ਇੱਕ ਆਊਟ ਹੋਣਾ ਚਾਹੀਦਾ। ਉਹਨੂੰ ਕਹਿੰਦੇ 75।
ਮੈਂ ਕਿਹਾ 70 ਡੇਜ਼ ਦਾ ਜਿਹੜਾ 7 ਦਿਨ ਆਪਣਾ ਸਹੀ ਚੱਲਣਾ ਤੇ ਜਿਹੜਾ 70 ਦਿਨਾਂ ਦਾ ਉਹ ਫਾਸਟ ਫੂਡ ਚੱਲਣਾ।
ਹਾਂ, ਤੁਹਾਡਾ 7 ਦਿਨ, ਇਹ 5 ਦਿਨ ਸਹੀ ਤੇ 70 ਦਿਨ ਫਾਸਟ ਫੂਡ।
ਹਾਂ, 5 70 ਦਿਨ ਬਾਅਦ।
ਸ਼ਾਮ ਨੂੰ ਮੌਨਸਟਰ ਸਟ੍ਰਾਬੇਰੀ ਵਾਲੀ ਤੇ ਸਵੇਰ ਨੂੰ ਤੁਹਾਨੂੰ ਪਤਾ ਹੀ ਆ। ਉਹ ਠੀਕ ਠਾਕ ਹੋ? ਨਹੀਂ, ਤਾਊ ਕੀ ਗੋਭੀ ਬਣਾ ਕੇ ਲੈ ਕੇ ਆ ਰਿਹਾ ਸੱਚੀ?
ਆਹ ਕਹਿੰਦਾ ਮੈਂ ਗੋਭੀ ਬਣਾਉਣੀ।
ਪਰ ਯਾਰ ਆਪਾਂ ਫਿਰ ਉੱਧਰ ਜਾਣਾ, ਉਹਨੇ ਲੇਟ ਕਰ ਦੇਣਾ ਆਪਾਂ ਨੂੰ।
ਲਓ ਜੀ, ਆਪਾਂ ਹੁਣ ਜਾਣਾ ਆ ਜੀ ਮਰਸਿਟੀ ਦਾ ਰੇਡੀਏਟਰ ਜਿਹੜਾ ਪੱਖਾ ਚੇਂਜ ਕਰਾਉਣ, ਤਾਂ ਆਪਾਂ ਵੇਟ ਕਰਦੇ ਪਏ। ਜਦੋਂ 12 ਵੱਜ ਗਏ ਤਾਂ ਭਾਜੀ ਆਪਾਂ ਸ਼ੂ ਹੋ ਜਾਣਾ, ਸ਼ੂ। ਨਹੀਂ ਨਹੀਂ,
ਤੂੰ ਜਿਹੜਾ ਕਿ ਗਾਂ ਕਿਸੇ ਨੇ ਲੈਣੀ ਹੋਣੀ ਨਾ, ਇਹਦਾ ਤਾਂ ਅੱਧਾ ਇੱਧਰ ਤੇ ਅੱਧੀ ਗੱਡੀ ਚੇਂਜ ਹੋਈ ਹੋ।
ਆਹੋ ਇਹ ਨਹੀਂ ਨਹੀਂ ਭਾਈ, ਆਪਾਂ ਤਾਂ ਮਜ਼ਾਕ ਕਰਦੇ ਤੁਹਾਡੇ ਨਾਲ, ਸੀਰੀਅਸ ਨਾ ਲਿਓ।
ਨਹੀਂ ਨਹੀਂ ਜੀ, ਮਜ਼ਾਕ ਕਰਦੇ, ਸਭ ਕੁਝ ਠੀਕ ਆ, ਬਸ ਪੱਖਾ ਜਿਹੜਾ ਉਹ ਚੱਲਦਾ ਆ, ਬਸ ਆਵਾਜ਼ ਕਰਦਾ।
ਹਾਂ,
ਉਹਦੀ ਛੋਟੀ ਜਿਹੀ ਮੋਟਰ ਆ, ਮੋਟਰ ਚੇਂਜ ਹੋਊਗੀ, ਫਿਰ ਆਵਾਜ਼ ਉਹਦੀ ਸਾਇਲੈਂਟ ਹੋਊਗੀ ਤੇ ਫਿਰ ਘੈਂਟ ਹੋਊਗੀ।
ਸਭ ਕੁਝ ਠੀਕ ਆ, ਉਹ ਤਾਂ ਉਦੋਂ ਤੋਂ ਉਦੋਂ ਹੀ ਚੇਂਜ ਕਰਾਉਣਾ ਮਾਮਾ, ਆਪਾਂ ਦਾ ਕਲਰ ਚੇਂਜ ਕਰਾਉਣਾ।
ਹਾਂ, ਚੱਲਦਾ ਉਹ ਉਦਾਂ। ਸਾਨੂੰ ਕਲਰ ਨਹੀਂ, ਸਾਨੂੰ ਇਹ ਚਾਹੀਦਾ ਸੀ ਵਿੱਚ ਥੋੜਾ ਜਿਹਾ ਵਲੌਗ 'ਚ ਮਾੜੀ ਜਿਹੀ you know ਥੋੜਾ ਜਿਹਾ ਇਦਾਂ ਹਲਚਲ ਹੋਵੇ ਤੇ ਉਹ ਹਲਚਲ ਕਰਾਉਣ ਲਈ ਅਸੀਂ ਪੱਖਾ ਹੀ ਬਦਲਾ ਦਿੱਤਾ ਜੀ।
ਹਾਂ, ਹਲਚਲ ਹੋਵੇ। ਆ ਕੁਛ ਨਹੀਂ ਆ, ਗੱਡੀ ਸਾਰੀ ਸਾਫ ਸੁਥਰੀ। ਜਿੰਨੇ ਵੀ ਲੈਣਾ ਸਾਨੂੰ ਥੱਲੇ ਡਿਸਕ੍ਰਿਪਸ਼ਨ 'ਚ, ਉਹ ਤਾਂ ਸੱਚ ਲਿੰਕ ਹੁੰਦਾ, ਕਮੈਂਟ 'ਚ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਜਿਹਨੇ ਮਰਸਿਟੀ। ਕਿਹੜੀ ਕਲਾਸ ਹੈ? ਸੀ C class.
ਮਰਸੀਡੀਜ਼ ਸੀ ਕਲਾਸ 200 petrol, ਸਾਫ ਸੁਥਰੀ, 90,000 ਚੱਲੀ ਹੋਈ, 8 11।
Singh vlogging UK। ਭਾਜੀ ਇਹ ਚੈਨਲ ਆਪਾਂ ਸਿੰਘ ਐਂਡ ਸਿੰਘ ਕਰਤਾ ਹੈ।
ਭਾਈ ਕਿੱਡਾ ਤੂੰ ਖਰਾ ਆ, ਦੇਖੀ ਮਾੜਾ ਜਿਹਾ ਯਾਰ, ਇੰਨਾ ਖਰਾ ਤੇ ਆ ਲੈ ਚੱਕ, ਉਹ ਲੈ, ਉਹ ਲੈ, ਉਹ ਲੈ, ਚੱਲ ਫੜ ਲੈ, ਫੜ ਲੈ ਭਾਜੀ।
ਓਏ ਓਲ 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 ਓਲ, ਛੱਡ ਦੋ ਓਏ। ਓ ਮਿੱਤਰੋ, ਫਾਈਨਲੀ ਪਾਲੇ ਆ ਚਾਲੇ ਤੇ ਮੌਸਮ ਚੈੱਕ ਕਰੋ ਕਿੱਡਾ ਖਰਾ ਆ। ਤੇ ਬਾਕੀ ਮਿਲਦੇ ਆ ਬਾਹਰ, ਠੰਡੀ ਹਵਾ ਵਗੰਦੀ ਆ। ਹਾਂ, ਇੱਦਾਂ ਹੀ ਸੈੱਟ ਆ ਕੰਮ।
ਐਵੇਂ ਕਾਹਨੂੰ ਰਗੜਨੀ ਗੱਡੀ ਆਪਾਂ, ਐਵੇਂ ਪੰਗੇ ਜਿਹੇ ਲੈ ਕੇ ਸਿਰੇ ਰਿਮ ਰੁਮ ਚਲਾ ਕੇ।
ਆਹੋ।
ਇੰਡੀਕੇਟਰ ਆ ਨਾ ਨਵੇਂ ਹੈ ਭਾਜੀ ਇੰਡੀਕੇਟਰ।
ਹਾਂ, ਇਹ ਨਵੀਂ ਟੈਕਨੋਲੋਜੀ ਆ, ਇਹ ਟੈਕਨੋਲੋਜੀ ਆ ਨਵਾਂ।
ਟੈਕਨੋਲੋਜੀ ਆ, ਟੈਕਨੋਲੋਜੀ ਆ। ਉਹ ਦੇਖਣ ਦੇ ਬਾਹਰ।
ਤੇ ਆ ਜਿਹੜੇ ਖੱਟੇ ਖੱਟੇ ਜਿਹੇ ਬਲਬ ਆ ਜੀ, ਇਹ ਆ ਤੁਰਨ ਵਾਲਿਆਂ ਲਈ। ਉਹ ਵੇਖੋ ਜਿੱਦਾਂ ਉਹਨਾਂ ਨੇ ਦੇਖਿਆ, ਇਹਨਾਂ ਨੂੰ ਪਹਿ ਲਿਆ। ਠੀਕ ਆ, ਇਹਨਾਂ ਨੂੰ ਆਪਾਂ ਰਾਹ ਦੇਣਾ ਆਪਣਾ ਰਾਈਟ ਪਾਸਾ ਦੇਖ ਕੇ। ਜੇ ਕੋਈ ਨਹੀਂ ਆਉਂਦਾ ਤੇ ਆਪਾਂ ਜਾਣਾ ਨਿਕਲ।
ਗੱਲਾਂ ਬਾਤਾਂ ਦੇ ਨਾਲ ਬਣੇ ਰਹੋ ਜੀ। ਉਹ ਖਰਾ ਖਰੇ ਤੋਂ ਖਰਾ ਤੇ ਪਕੌੜਿਆਂ ਵਾਲਾ ਮੌਸਮ ਹੈ ਭਾਜੀ, ਪਰ ਚਲੋ ਜੀ।
ਪਕੌੜੇ ਖਾਂਦੇ ਭਾਜੀ। ਅੱਜ ਡਨ ਕਰਤਾ ਤੁਸੀਂ। ਉਹਨੂੰ ਕਿਹਾ ਸਬਜ਼ੀ ਬੰਦ ਤੇ ਪਕੌੜੇ ਬਣਾਉਣੇ ਸ਼ੁਰੂ ਕਰ, ਅਸੀਂ ਆ ਗਏ।
ਤੇ ਲਓ ਜੀ ਮਿੱਤਰੋ, ਤੁਹਾਨੂੰ ਹੁਣ ਦੱਸਦੇ ਆ। ਤੇ ਭਾਜੀ, ਇਹ ਉੱਥੋਂ ਕਿੰਨੇ ਦਾ ਪਿਆ ਸੀ ਆਪਾਂ ਨੂੰ ਮਰਸੀਡੀ ਸ਼ੋਰੂਮ ਚ?
ਭਾਜੀ ਪਾਰਟ ਜਿਹੜਾ ਮਰਸਡੀ ਆਫੀਸ਼ੀਅਲ ਪਾਰਟ ਆ ਨਾ, ਪਾਰਟ ਤਾਂ ਸਾਡੇ ਵਾਲਾ ਵੀ ਅਫੀਸ਼ੀਅਲ ਆ, ਪਰ ਮਰਸਡੀ ਕਹਿੰਦੀ ਸੀ ਵੀ 750 ਪਾਉਂਡ ਦਾ ਪਾਰਟ ਆ। ਉਹ ਜਿਹੜਾ ਪੱਖਾ ਆ ਨਾ, ਰੈਡੀਏਟਰ ਨਹੀਂ ਪੂਰਾ, ਉਹ ਪੱਖੇ 'ਚ ਸਾਈਡ ਤੇ ਇੱਕ ਮੋਟਰ ਲੱਗੀ ਆ, ਖਰਾਬ ਤਾਂ ਮੋਟਰ ਹੀ ਹੋਈ ਇੰਨੀ ਕੁ ਤਾਂ।
ਉਹ ਮਿੱਤਰੋ, ਇਹਦੀ ਆਹ ਮੋਟਰ ਆ ਜਿਹੜੀ ਖਰਾਬ ਹੋ ਗਈ ਹੈ ਜੀ, ਤੇ ਆਪਾਂ ਇਕੱਲਾ ਪੱਖਾ ਹੀ ਆ ਇਹਦਾ ਜਿਹੜਾ ਚੇਂਜ ਕਰਾਉਣਾ ਆ। ਤੇ ਸੋ ਆਪਾਂ ਆ ਗਏ ਆ ਜੀ ਗੈਰੇਜ 'ਚ, ਤੇ ਇੱਥੇ ਸਾਨੂੰ ਗੱਡੀ ਹੁਣ ਛੱਡ ਕੇ ਜਾਣੀ ਪੈਣੀ ਆ, ਕਿਉਂਕਿ ਅੰਕਲ ਉਹਨਾਂ ਨੇ ਆਲਰੇਡੀ ਗੱਡੀਆਂ ਖੋਲੀਆਂ ਆ। ਤੇ ਆਪਾਂ ਦੱਸਦੇ ਤੇ ਸਾਊਂਡ ਬੜੀ ਆ ਹੁਣ ਜੀ, ਆਵਾਜ਼ ਆਪਾਂ ਨੂੰ ਘੱਟ ਆਉਣੀ ਆ। ਲੋ ਮਿੱਤਰੋ, ਆਹ ਨਵੀਂ ਆ ਜੀ ਗੱਡੀ, ਚੈੱਕ ਕਰੋ, ਇਹ ਨਵੀਂ ਪਈ ਹੈ
ਆਫ ਕਰਕੇ ਏਸੀ ਲਾਓ ਸ਼ਾਲ, ਏਸੀ ਮੈਂ ਲਾਉਣਾ।
ਭਾਜੀ। ਚੀਜ਼ ਤਾਂ ਵਧੀਆ ਆ ਨਾ ਤਾਂ
ਚਮਕਾਤਾ ਭਾਜੀ, ਆਹ ਦੇਖ ਨਾ ਇੰਟੀਰੀਅਰ, ਆਹ ਦੇਖੋ, ਲੈ ਕਰੋ ਗੱਲ ਭਾਜੀ।
ਕੰਮ। ਇਹ ਆ ਇੰਗਲੈਂਡ ਦੀਆਂ ਚੀਜ਼ਾਂ। ਲਓ ਵੀ ਮਿੱਤਰੋ, ਇਹ ਪਾਲਸ਼ ਆ ਜੀ, ਇਹ ਆਉਂਦੀਆਂ ਤਿੰਨ ਡੱਬੀਆਂ ਤੇ ਇੱਕ ਆਪਾਂ ਕਰ ਲਈ ਇਹਦੇ ਤੋਂ ਯੂਜ਼। ਤੇ ਇਹਦੇ ਨਾਲ ਹੀ ਕਰੀਮ ਹੁੰਦੀ ਆ, ਚੈੱਕ ਕਰੋ ਜੀ। ਬਹੁਤ ਵਧੀਆ ਪਾਲਸ਼ ਆ ਆਪਣੇ ਡੈਸ਼ਬੋਰਡ ਲਈ। ਆਪਾਂ ਕਰਦੇ ਬੱਬੂ ਪੰਡਤ ਦੀ ਵੇਟ।
ਕਰੋ ਲਾਓ ਫੋਨ ਇੱਕ ਵਾਰ ਫੇਰ।
ਤੇ ਲਾਇਆ ਵਾਲਾ ਮੈਂ ਕਿਹਾ ਚੁੱਕ ਹੀ ਲਊਗਾ ਹੁਣ, 1:30 ਵਜੇ ਤਾਂ ਵਿਹਲਾ ਹੋਈ ਜਾਂਦਾ। ਤੇ ਰਾਣੀ ਸੁੰਦਰਾ ਛੱਡਾਂਗੇ ਆਪਾਂ ਉੱਥੇ ਮੈਕਡੋਨਲਡ, ਇੱਥੇ ਲੋਕਲ ਹੀ ਆ।
ਉਹ ਕੰਮ ਤੇ ਕਿੱਥੇ ਜਾਂਦਾ ਇਹ? ਅੱਛਾ, ਚੱਲ ਆ ਸਕਦਾ ਚੱਲ।
ਹਾਂ, ਕੋਈ ਦਿੱਕਤ ਨਹੀਂ ਏਡੀ।
1 ਵਜੇ ਨਹੀਂ ਭਾਜੀ, ਅੱਜ ਐਕਸਟਰਾ ਸ਼ਿਫਟ ਲੱਗੀਆਂ ਮੈਨੂੰ ਲੱਗਦਾ। ਜਿੱਦਣ ਸਾਨੂੰ ਲੋੜ ਹੁੰਦੀ ਉਹਦਾ ਐਕਸਟਰਾ ਸ਼ਿਫਟਾਂ ਬਹੁਤ ਲੱਗੀਆਂ ਲਾਉਂਦੀ ਨਹੀਂ ਦੇਖਦੇ।
ਉਧਰ
ਹੈਲੋ, ਉਹਨੂੰ ਕਿਹਾ ਫੋਨ ਕਰੇ ਮੈਨੂੰ। ਆਹੋ ਹਾਂ, ਉਹਨੂੰ ਕਿਹਾ ਇੱਥੇ ਆ ਸੀ ਗੈਰੇਜ 'ਚ, ਦੱਸੀ ਫੇ।
ਆਪਾਂ ਹੁਣ ਪਹੁੰਚ ਗਏ ਹਾਂ ਦੁਕਾਨ ਵੱਲ ਨੂੰ ਤੇ ਮਿਲਦੇ ਹਾਂ ਜੀ ਰੋਟੀ ਖਾ ਕੇ। ਲਓ ਵੀ ਮਿੱਤਰੋ, ਆਪਾਂ ਆ ਗਏ ਹਾਂ ਜੀ ਵਾਪਸ ਸ਼ੋਪ ਤੇ, ਤੇ ਗੱਡੀ ਉੱਥੇ ਆਪਾਂ ਨੂੰ ਛੱਡਣੀ ਪਈ ਹੈ ਕਿਉਂਕਿ ਟਾਈਮ ਲੱਗ ਜਾਣਾ ਸੀ। ਤੇ ਰੋਟੀ ਵਗੈਰਾ ਲਈ ਆਪਾਂ ਚੁੱਕ ਰਾਹ ਚੋਂ। ਤੇ
47 इधर ही खार जो मिलते हैं। आपका जो वीडियो हो गया ना, वो भी 24/7 हो।
ਹਾਂ, ਤੇ ਇੱਕ ਮੁੰਡੇ ਨੇ ਪੀਣੀ ਜੀ ਕੜਕ ਚਾਏ। ਚਾਹ ਲਈ ਇਹ ਕੁਛ ਵੀ ਕਰ ਸਕਦੇ ਆ, ਚਾਹ ਨਾਲ ਕੋਈ ਕੰਪਰੋਮਾਈਜ਼ ਨਹੀਂ। ਕੜਕ ਚਾਏ ਤੋਂ ਲਵਾਂਗੇ ਚਾਹ। ਤੇ ਇਹ ਆ ਜੀ ਆਪਣਾ ਬੈੱਡਫੋਰਡ। ਉਹ ਵੀ ਮਿੱਤਰੋ, ਚਾਹ ਦੇ ਸ਼ੌਕੀਨ ਆ, ਕਿਤੇ ਵੀ ਪਹੁੰਚ ਜਾਂਦੇ ਆ। ਉਹ ਵੀ ਹੁਣ ਚੱਲੇ ਆ ਅਸੀਂ, ਬੱਬੂ ਪੰਡਤ ਨੂੰ ਲਾਇਆ ਫੋਨ ਤੇ ਆਪਾਂ ਹੁਣ ਜਾਵਾਂਗੇ ਜਿਮ ਜੀ। ਆਇਆ ਲਬੂਬੂ।